ਵਗ ਜਾ ਜਾ ਭੈਣ ਚੋ, ਇੱਥੇ ਕੀ ਕੀ ਦੇਸੀਆਂ ਲਿਆ ਦੀਆਂ ਅੱਗੇ ਜਾ ਉੱਤਰ ਜੋ ਚੱਲ ਤੂੰ ਥੱਲੇ ਬਰਾਬਰ ਬੈਠਾ ਦੇ ਫਿਰ ਚੱਕ ਢੋਲੀ ਜਾ। ਖੜ ਜਾ, ਲਾਈਏ ਫੋਨ ਪਤੰਦਰਾਂ ਨੂੰ। ਕੁਛ ਕੀਤਾ ਕਿ ਨਹੀਂ ਕੀਤਾ, ਦੋਨੇ ਇੱਕੋ ਜਿਹੇ ਛੱਡ ਤੇ ਆਏ ਖੇਤ ਦੇਣੇ ਚੱਲ। ਉਹ ਲੈਟ ਵਗ ਗਈ।
ਬਾਕੀ ਲੇਟ ਤਾਂ ਹੋ ਗਏ ਪੰਜ ਦਸ ਮਿੰਟ।
ਕਿੰਨਾ ਕੁ ਚਿਰ ਹੋ ਗਿਆ? ਤੇ ਉਹ ਕਿਆਰਾ ਭਰ ਗਏ ਨਾਲ ਵਾਲਾ?
ਉਹ ਗਿਆਰਾਂ ਭਰ ਗਿਆ ਸੀਗਾ।
ਤੇ ਕੱਦੂ ਕਰਤਾ ਉਹਦਾ?
ਕਰਨਾ ਕੱਦੂ ਕਿੱਥੋਂ ਕਰਤਾ ਹੁਣ
ਹਜੇ ਉਹਦਾ ਕੱਦੂ ਨਹੀਂ ਕੀਤਾ।
ਤੇ ਹੁਣ ਪਾਣੀ ਭਰਿਆ ਫੇਰ ਹੀ ਕਰਨਾ, ਫਿਰ ਸੁੱਕੇ ਦਾ ਕਰਦਾ।
ਪਾਣੀ ਤਾਂ ਕਦੋਂ ਦਾ ਭਰਿਆ ਗਿਆ।
ਚੱਲ ਹੁਣ ਭ- ਭਰ ਗਿਆ ਫਿਰ ਕਰਦਾ ਮੈਂ।
ਤੇ ਸੰਦੀਪ ਕੀ ਕਰਦਾ?
ਸੰਦੀਪ ਸਪਰੇਅ ਕਰੀ ਜਾਂਦਾ ਗਾ ਵੱਟਾਂ ਤੇ।
ਕਾਹ ਤੇ? ਉਹ ਝੋਨੇ 'ਚ ਕਰਨੀ ਆ ਓਏ। ਸਲੱਗੋ ਦੋਨੇ ਇੱਕੋ ਜਿਹੇ ਹੋ ਗਏ ਅੱਜ।
ਪਰ ਉਹ ਤੇ ਕਰਾ ਦਿੰਨਾ ਗਾ ਹੁਣ, ਉਹ ਤਾਂ ਕਹਿੰਦਾ ਵੱਟਾਂ ਤੇ ਕਰਨੀ ਹੈ ਤੇ ਵੱਟਾਂ ਤੇ।
ਉਹ ਵੱਟਾਂ ਤੇ ਕਿਤੇ ਕਰ ਰੱਖੀ ਆ ਪਹਿਲਾਂ, ਹੁਣ ਘਾਹ ਵਾਲੀ ਦਵਾਈ ਪਾਉਣੀ ਹੈ ਝੋਨੇ 'ਚ।
ਮੈਨੂੰ ਹੁਣ ਕੀ ਪਤਾ ਯਾਰ।
ਤੈਨੂੰ ਕੀ ਪੁੱਛ ਤਾਂ ਲੈ ਫੋਨ ਕਰਕੇ ਯਾਰ, ਕਮਾਲ ਹੋ ਗਈ। ਤੈਨੂੰ ਕੀ ਪਤਾ, ਹੋਰ ਕਿਹਨੂੰ ਪਤਾ?
ਓਏ ਚੰਗਾ ਯਾਰ, ਉਹ ਘਰੇ ਪਿਆ ਬੁੜਬੁੜ ਕਰੀ ਜਾਂਦਾ।
ਬੁੜ ਬੁੜ ਇੱਕ ਦਿਨ ਨਾਲ ਹੀ ਜਾਨ ਔਖੀ ਹੋ ਗਈ।
ਚੱਲ ਹੁਣ ਫਿਰ ਕ- ਕਹਿ ਦਿੰਨਾ ਉਹਨੂੰ।
ਆਹੋ ਕਹਿ ਦੇ ਨਾਲੇ ਉਹ ਕੱਦੂ ਕਰਕੇ ਦਾ ਉਹ ਸੁੱਕ ਜੂਗਾ ਪਾਣੀ ਕਿਆਰੇ 'ਚ।
ਕਰ ਦਿੰਨੇ ਕਰ ਦਿੰਨੇ ਕਰ ਦਿੰਨੇ, ਚਲੋ ਫੋਨ ਕੱਟ ਦੇ।
ਘਰ ਤੇ ਫੋਨ ਕੱਟ ਦੇ, ਔਖਾ ਹੋ ਗਿਆ।
ਸੰਦੀਪ ਆ ਗਾਣਾ ਨਵਾਂ ਆਇਆ, ਕਿੱਧਰ ਗਿਆ ਯਾਰ? ਆ ਇਹ ਬਲਕਾਰ ਖੀਲਿਆ।
ਹਾਂ।
ਕਰਤਾ ਕੱਦੂ?
ਕਰੀਏ, ਥੋੜਾ ਰਹਿ ਗਿਆ ਬਸ, ਕਰਤਾ।
ਝੋਨਾ ਕਿੰਨਾ ਲਾਉਣ ਲੱਗੇ ਝੋਨਾ?
ਯਾਰ ਖੇਤ ਆ ਕੇ ਦੇਖ ਲੈ ਯਾਰ, ਕਿਉਂ ਲਹੂ ਪੀਤਾ ਗਾ ਉਹ ਵੀ ਬਿਨਾਂ ਗੱਲ ਤੋਂ।
ਲਹੂ ਵੀ ਤਾਂ ਫੋਨ ਕੀਤਾ। ਕਮਾਲ ਕਰਦੇ ਭੈਣ ਚੋ, ਜਾਨ ਔਖੀ ਹੁੰਦੀ ਇੱਕ ਦਿਨ ਖੇਤ ਜਾਣਾ ਪੈ ਗਿਆ ਸਾਨੂੰ। ਘਰੇ ਚਾਹੀਦੇ ਵਿਹਲੇ ਹੁਣ ਸਾਰਾ ਦਿਨ ਫੋਨ ਦੀ ਢੂਈ ਕੁੱਟਣ, ਉਦੋਂ ਨਹੀਂ ਕੋਈ ਦੁੱਖ ਦੇਣਾ। ਤਾਂ ਆਪ ਨੂੰ ਪਤਾ ਲੈਣਾ ਪਊ ਖੇਤ ਜਾ ਕੇ ਕੀ ਕਰਦੇ। ਇਹ ਨਾਲ ਕਿਤੇ ਕਿਆਰੇ 'ਚ ਪਾਣੀ ਸੁੱਕ ਜੇ ਪੱਟੂਆਂ ਦੇ। ਥੋੜਾ ਜਿਹਾ ਆ ਲੈ ਆ ਕਰ ਦੋ ਤਾਂ ਆ ਵੇਖੀ ਤੇ ਕਰਦਾ। ਟਰੈਕਟਰ ਥੱਲੇ ਖੜੇ ਆ ਦੋਨੇ ਸ਼ੇਰ, ਸ਼ਾਬਾਸ਼ ਸੀ ਤੁਹਾਡੇ, ਇਹ ਕਰਨਗੇ ਕਮਾਈਆਂ। ਯਾਰ ਕਹਿ ਦਾ ਵੀ ਸ਼ੁਰੂ ਤਾਂ ਕਰਾ ਦੋ ਹੈ।
ਚੰਗੇ ਬੰਦੇ ਆ, ਕੱਦੂ ਕਰਦੇ ਨਹੀਂ ਯਾਰ, ਤੇਰੇ ਤੋਂ ਬਗੈਰ ਆਈ ਨੀ ਤੂੰ ਖੇਤ।
ਯਾਰ ਆਇਆ ਤੂੰ ਕਹਿ ਦਾ ਦੇ ਵੀ ਉਹ ਰਹਿ ਗਈ ਥੋੜਾ ਜਿਹਾ ਗਿਆ ਜਾਂ ਪਾਉਂਦਾ ਪਾਣੀ ਤਾਂ ਸੁੱਕਣਾ ਹੀ ਆ ਉਹੋ ਜਿਹਾ ਬਈ ਯਾਰ, ਤੂੰ ਉਹਨੂੰ ਕਹਿ ਦੇ ਵੀ ਕਰ ਦੋ ਬੈਠੇ ਆ।
ਇਹ ਇਹਨੂੰ ਰਹਿ ਗਿਆ, ਪਾਣੀ ਸੁੱਕ ਗਿਆ, ਜਗਾੜੀ ਹੈ ਵਿੱਚ ਤੇ। ਇਹ ਸੀ ਬਈ ਕਹਿੰਦਾ ਉਹ ਬਾਈ ਕਰੂ ਆ ਕੇ ਕਹਿੰਦੇ
ਕੀ ਕਹਿੰਦੇ? ਤੇ ਜੋ ਮੈਂ ਕਹਿਣਾ ਮੈਂ ਕਰਦਾ, ਮੈਂ ਇਹਨੂੰ ਆਖਿਆ ਕੱਦੂ ਕਰਦੀ, ਕਹਿੰਦਾ ਕਰਦਾ। ਮੈਂ ਲੈਣਾ ਮੇਚਾ ਇਹਨਾਂ ਦਾ ਬੜਾ, ਇਹਨਾਂ ਨੇ ਦੋਨਾਂ ਨੇ ਲਹੂ ਪੀਤਾ।
ਕੀ ਕਰਨਾ ਯਾਰ ਇਹਨਾਂ
ਉਹ ਅੱਡ ਸਪਰੇਅ ਕਰਨ ਦਾ ਆਖਿਆ, ਉਹ ਨਾਲ ਉਹਨੂੰ ਪਾਈ ਬੈਠਾ।
ਇਸੇ ਨੇ ਕੀਤੀ ਬੈਠੇ ਆ।
ਆਪਣੇ ਤਾਂ ਕਰਨਾ ਨਹੀਂ ਕੁਝ, ਜੋ ਨਹੀਂ ਕਰਨਾ ਉਹਨੂੰ ਕੰਮ ਨੂੰ ਤਾਂ ਕਰ ਲੈਣ ਦਿਓ। ਵਿੱਚੋਂ ਫੋਨ ਦੀ ਢੂਈ ਚ ਘਰੇ ਨਾ ਫੋਨ, ਹਰ ਵਕਤ ਫੋਨ ਹੱਥ ਚਾਹੀਦਾ ਇਹਨਾਂ ਦੇ। ਉਹਨੂੰ ਮਗਰਾੜ ਤੇ ਭਾਈ ਬੈਠਾ ਸਰਵਾਲਰ ਨਾਲ ਵੀ ਉਹਨੂੰ ਸਪਰੇਅ ਦਾ ਉਹਨੂੰ ਤਾਂ ਕਰ ਲੈਣ ਦੇ। ਉਹਨੂੰ ਪੁੱਛਿਆ ਬੱਟਾਂ ਤੇ ਸਪਰੇਅ ਕਰੀ ਜਾਂਦਾ, ਆਹ ਬੱਟਾਂ ਚੰਗੀਆਂ ਲੱਭੀਆਂ ਤੁਸੀਂ। ਆਹ ਕੱਦੂ ਦਾ ਵਧੀਆ ਕਰਤਾ ਤੁਸੀਂ ਹਨਾ, ਨਿਆਰੇ ਬੰਨੇ ਪਏ ਹਨਾ। ਤੂੰ ਸ਼ਰਮ ਆਉਂਦੀ ਆ ਤੁਹਾਨੂੰ ਮਾੜੀ ਮੋਟੀ ਦੋਨਾਂ ਨੂੰ ਹੈ?
ਬਸ ਥੋੜਾ ਰਹਿ ਗਿਆ, ਕਰਤਾ, ਥੋੜਾ ਰਹਿੰਦਾ।
ਤੇ ਤੂੰ ਮਗਰਾੜ ਤੇ ਬੈਠਾ ਸਪਰੇਅ ਕਰਤੀ ਤੂੰ?
ਬਈ ਸਪਰੇਅ ਕਰਤੀ। ਬਾਈ ਕਹਿੰਦਾ ਤੂੰ ਨਾਲ ਬਹਿ, ਮੈਂ ਹੁਣ ਮੈਂ ਕਿਹਦੀ ਕਿਹਦੀ ਮੰਨਾਂ।
ਕਿਉਂ ਨਾਲ ਬਹਿ ਨੂੰ ਬਾਈ ਨੂੰ ਡਰ ਹੁੰਦਾ ਇਕੱਲੇ ਨੂੰ।
ਇਹ ਕਹਿੰਦਾ ਸਪਰੇਅ ਕਰੀ ਜਾਣੀ ਜਿੰਨੇ ਚਿਰ ਨਾ ਵੱਢਿਆ ਦਸ ਮਿੰਟ ਕਹਿ ਜਿੰਨੇ ਤੇ ਐਂ ਕਰੀ ਚੱਲੀ ਆ।
ਚਲ ਗਰਮੀ ਸੀ, ਬਹਿ ਗਿਆ ਦਸ ਮਿੰਟ ਮੈਂ ਹੀ ਪਾਇਆ।
ਆਟੋ ਚੇਂਜ ਹੋ। ਗਰਮੀ ਆ, ਕਮਾਲ ਹੋ ਗਈ, ਮੁੜ ਕੇ ਗੰਦ ਹੋ ਜੂਗਾ, ਮੁੜ ਕੇ ਫੇਰ ਦਿਹਾੜੀਏ ਪਾਈ ਜਾਓ ਤੁਸੀਂ ਉਦੋਂ।
ਚਲ ਕਰ ਦਿੰਦਾ ਹੁਣ ਫਿਰ, ਐਡੀ ਗੱਲ ਹੋ ਗਈ।
ਤੇ ਤੂੰ ਤਾਂ ਬੈਠਣੇ ਬੈਠਣਾ ਨਹੀਂ ਕਰਨਾ, ਉਹਨੂੰ ਤਾਂ ਕਰ ਲੈਣ ਦੇ।
ਤੇ ਮੈਂ ਕਹਿੰਦਾ ਬੈਠਾ ਸਵੇਰ ਤਾਂ ਫਿਰਦੇ ਹੀ ਆ ਯਾਰ, ਕਿ ਤੂੰ ਬੈਠਾਂਗਾ
ਫਿਰ ਤਾਂ ਟਰੈਕਟਰ ਤੇ ਬੈਠਾਂਗਾ, ਕਿਆਰਾ ਕਰਤਾ ਕਦੂਆ ਸਾਰਾ ਹੀ ਪਿਆ।
ਟਰੈਕਟਰ ਤੇ ਹੁਣੀ ਬੈਠੇ ਆ, ਫਿਰ ਸਵੇਰ ਦੇ ਤਾਂ ਸਾਰੇ ਦਿਨ ਕੰਮ ਹੀ ਕਰੀ ਗਏ ਹੈਗੇ।
ਕੰਮ ਕੀ ਕੀਤਾ ਤੂੰ?
ਕੰਮ ਕੀ ਕੀਤਾ? ਆਪ ਹੀ ਹੋ ਗਿਆ ਕੱਦੂ ਜਿਹੜਾ ਦੂਆ ਪਰੇ ਕੀਤਾ ਕਿਆਰਾ ਕਰਕੇ।
ਉਹ ਤਾਂ ਮੈਂ ਕਰਕੇ ਗਿਆ ਕਿਆਰਾ ਤੜਕੇ ਆ, ਤੂੰ ਕੀਤਾ ਕੀ ਆ?
ਘਰੋਂ ਸੁੱਤਾ ਪਿਆ ਉੱਠ ਕੇ ਹੁਣ ਬੁੜਬੁੜ ਕਰਨ ਲੱਗ ਗਿਆ।
ਤਾਂ ਉੱਠ ਕੇ ਆਖਿਆ ਤੇ ਤੂੰ ਵੀ ਸੋਚ ਤੇ ਬੈਠੇ ਰਿਹਾ, ਫੋਨ ਹੀ ਦੇਖਿਆ। ਕੀਤਾ ਕੀ ਹੈ ਤੂੰ? ਉਹਨੇ ਇੱਕੋ ਜਿਹੇ ਰਲ ਗਏ, ਉਹਨੂੰ ਮਗਰਾਟ ਤੇ ਭਾਲਿਆ ਨਾਲ।
ਕਰ ਲੈ ਯਾਰ, ਤੂੰ ਕਰ ਲੈ,
ਵਗ ਜਾ ਜਾ ਭੈਣ ਚੋ, ਇੱਥੇ ਕੀ ਅੱਗੇ ਤੂੰ ਦੇਖੀਆਂ ਲਿਆ ਦੀ ਅੱਗੇ ਜਾ ਉੱਤਰ ਜੋ ਚਲਾ ਤੂੰ ਵੀ ਥੱਲੇ ਬਰਾਬਰ ਬੈਠਾ ਦੇ ਚੱਲ ਚੱਕ ਢੋਲੀ ਜਾ ਜਾ ਲੰਘ ਜਾ ਪਿੰਡ ਨੂੰ ਦੋਨੇ ਜੱਫ ਵਾਲੇ ਇੱਕੋ ਜਿਹੇ ਕਰੇ ਲਾ ਦਾਂਗੇ ਅਸੀਂ ਤਾਂ ਆਪਾਂ ਤਾਂ ਕਰੂੰਗਾ ਹੀ ਲਾਲਾ ਰੰਗ ਨਾਲੇ ਹੋਰ ਆ ਢੋਲੀ ਲੈ ਜਾ ਇਹਨੂੰ, ਲੈ ਜਾ ਇਹਨੂੰ, ਕੋ ਲੱਗਦੀ ਚੱਕ ਕੇ ਇੱਥੇ ਨਹੀਂ ਸਪਰੇਅ ਹੁੰਦੀ ਪਈ।
ਤੂੰ ਲਾ ਲੈ ਜਿਹੜੇ ਰੰਗ ਲਾਏਗਾ ਉਹਨੇ। ਰੱਖ ਲਾ ਉਹ ਢੋਲ ਤੂੰ, ਇਹਨੂੰ ਦੇਖ ਲੈ ਕੀ ਕਰਾਂ।
ਕਰਤਾ ਮਾਂ ਦੇ ਪੁੱਤਾਂ ਨੇ ਰੰਗ ਲਾਤਾ, ਪਾਣੀ ਹੈਗਾ ਉਹ ਸੁੱਕ ਜੂਗਾ ਕਹਿ ਰਹੀ ਹਾਂ। ਇਹ ਜੇ ਹੁਣ ਇਹਨਾਂ ਤਿੰਨ ਚਾਰ ਹੁਣ ਤਾਂ ਰੰਗ ਲੱਗ ਗਏ।
ਇਹ ਔਖਾ ਹੋਣ ਦੀ ਕੀ ਲੋੜ ਆ, ਸਿੱਧਾ ਕਹਿੰਦੇ ਵੀ ਉਹ
ਇੱਕੇ ਤੈਨੂੰ ਆਖੀ ਨਾ ਕਰਦੇ ਕਰਦੇ ਕੱਦੂ ਕਰਦੇ
ਫਿਰ ਕਰਦੇ ਆ, ਥੋੜਾ ਰਹਿ ਗਿਆ, ਮਾਰ ਦਿੰਨੇ ਆ ਦੋ ਮਿੰਟਾਂ ਚ, ਏਡਾ ਕੀ ਆ।
ਥੋੜਾ ਜਿਹਾ ਕੀ ਰਹਿ ਮਾਰੇ ਨਹੀਂ ਕੀਤਾ ਕੀ ਆ? ਫੋਨ ਹੀ ਦੇਖੀ ਗਿਓ
ਆ ਦੋ ਮਿੰਟ ਹੁਣ ਬੈਠੇ ਹੈਗੇ
ਬੈਠੇ ਆ ਦੋ ਮਿੰਟ ਕਰਦੇ ਕੀ ਸੀ ਪਹਿਲਾਂ?
ਕਰਦੇ ਵੀ ਸੀ
ਪਹਿਲਾਂ ਮੰਜੇ ਤੇ ਬੈਠੇ ਹੋਗੇ ਟਰੈਕਟਰ ਤੇ ਦੋ ਮਿੰਟ ਹੋਏ ਤੁਹਾਨੂੰ ਬੈਠੇ ਨੂੰ, ਹੋਰ ਏਡੀ ਕਿੱਡੀ ਗੱਲ, ਹੋਰ ਤੇ ਕੋਈ ਕੀਤਾ ਨੀ ਲੱਗਿਆ।
ਤੇ ਅੱਗੇ ਬ- ਬਾਕੀ ਕੰਮ ਆਪ ਹੀ ਹੋ ਗਏ ਸਾਰੇ।
ਕੀਤਾ ਕੀ ਆ? ਬੱਟ ਤੁਸੀਂ ਨੀ ਚੁੱਪੜੀ ਕੀਤਾ ਕੀ ਦੱਸ ਤਾਂ ਦੇ ਕੀਤਾ ਕੀ ਆ ਇਹਦਾ ਦੱਸ ਦੇ ਵੀ ਆਹ ਕਰਤਾ ਸੀ।
ਤੇ ਬੱਟਾ ਆਪੇ ਉਹ ਚ ਚੋਪੜੀਆਂ ਗਈਆਂ, ਉਹ ਜਿਹੜੀਆਂ ਦੋ ਕਿੱਲਿਆਂ ਦੀਆਂ।
ਕਿੱਥੇ ਚੋਪੜੀ ਨੀ ਵੱਟ ਕਿਹੜੀ ਦੇ ਮੈਨੇ ਪਾਣੀ ਨੀ, ਪਾਣੀ ਦਾ ਪਾਣੀ ਤੇ ਰੋਈ ਚਾਰ ਵੱਧ ਪਰ ਉਹਦੇ ਸਲਾਹ ਫੜ ਗਈ ਵੱਟ
ਹਾਂ, ਫੜ ਗਈ ਬੱਟ ਉਹ ਦੂ- ਦੂਜੀਆਂ ਨਹੀਂ ਫੜੀਆਂ ਸਲਾਬਾਂ, ਸਲਾਬ ਫੜ ਗਈ ਆਪੇ।
ਆਹ ਫੜ ਗਈ
ਉਹ ਤੂੰ ਮੇਰੇ ਮੂੰਹ ਕੇ ਨਹੀਂ ਦੇਖਣਾ, ਕਰ ਲੈ ਕੰਮ, ਗਾਲਾਂ ਮੈਨੂੰ ਦਵਾਈ ਜਾਂਦਾ ਗਾ।
ਕਰੀ ਖੜੇ ਦੋਨੇ ਇੱਕੋ ਜਿਹੇ।
ਬਹਿ ਜਾਂਦਾ ਸਰਾਣੇ ਮੇਰੇ ਆ ਕੇ।
ਹਾਂ ਖੜ ਜਾ ਖੜ ਜਾ, ਮੈਂ ਆਖਰੇ ਪਹੁੰਚੀ ਇਹਨੂੰ ਹਜੇ ਕੀ
ਨਾ ਨਾ।
ਆ ਗਿਆ।